ਦਸੰਬਰ ਜਨਵਰੀ ਮਹੀਨੇ heart attack ਬਹੁਤ ਹੁੰਦੇ ਨੇ ਵਿਆਹਾਂ ਵਿੱਚ, ਜਿਹੜੇ ਲੋਕ ਆਹ ਗਲਤੀ ਕਰਦੇ। ਤੁਸੀਂ ਵੇਖਿਆ ਹੋਣਾ ਕਿ ਦਸੰਬਰ ਜਨਵਰੀ ਮਹੀਨਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਨਾਰਮਲੀ ਲੋਕਾਂ ਨੂੰ ਵੀ heart attack ਹੁੰਦਾ। ਉਹ heart attack ਦਾ ਬਹੁਤ ਹੀ ਸੌਖਾ ਜਿਹਾ ਕਾਰਨ ਹੈ, ਜੇ ਆਪਾਂ ਧਿਆਨ ਦੇ ਲਈਏ ਤੇ ਬਚ ਸਕਦੇ ਹਾਂ। ਤੁਸੀਂ ਵੇਖਿਆ ਹੋਣਾ ਕਿ ਇਹ ਜਿਹੜੇ ਮਹੀਨੇ ਹੁੰਦੇ ਨੇ, ਖਾਸ ਕਰਕੇ ਦਸੰਬਰ ਤੇ ਜਨਵਰੀ, ਇਹਨਾਂ ਮਹੀਨਿਆਂ ਦੇ ਵਿੱਚ ਬਹੁਤ ਸਾਰੀ ਠੰਡ ਹੁੰਦੀ ਆ, ਯਾਨੀ ਕਿ ਟੈਂਪਰੇਚਰ ਬਹੁਤ ਥੱਲੇ ਹੁੰਦਾ ਆ। ਤੇ ਕਹਿਣ ਤੋਂ ਭਾਵ ਕਿ ਆਮ ਤੌਰ ਤੇ ਟੈਂਪਰੇਚਰ ਆਪਾਂ ਕਹਿ ਸਕਦੇ ਹਾਂ 1 ਡਿਗਰੀ ਤੋਂ 5 ਡਿਗਰੀ 'ਚ ਹੁੰਦਾ ਆ। ਤੇ ਜੀ ਇਹਨਾਂ ਦਿਨਾਂ ਦੇ ਵਿੱਚ ਵਿਆਹ ਵੀ ਬਹੁਤ ਜ਼ਿਆਦਾ ਰੱਖੇ ਜਾਂਦੇ ਨੇ, ਤੇ ਇਹਨਾਂ ਵਿਆਹਾਂ ਦੇ ਵਿੱਚ ਜਿਹੜਾ ਖਾਣ ਪੀਣ ਵਾਲਾ ਸਮਾਨ ਹੈ, ਉਹ ਵੀ ਬਹੁਤ ਠੰਡਾ ਹੁੰਦਾ। ਜਿਵੇਂ ਕਈ ਲੋਕ ਜੂਸ ਪੀ ਲੈਣਗੇ, ਮਠਿਆਈਆਂ ਖਾ ਲੈਣਗੇ। ਮੰਨ ਲਓ ਮਠਿਆਈ ਲੈ ਲਓ ਤੁਸੀਂ, ਜਿਹੜੀ ਮਰਜ਼ੀ ਹੋਵੇ ਸਵੀਟ, ਤਾਂ ਉਹ ਵੀ ਬੜੀ ਠੰਡੀ ਹੁੰਦੀ ਆ ਤੇ ਉਹਦੇ ਨਾਲ ਉਹ ਟੈਂਪਰੇਚਰ ਵੀ ਡਾਊਨ ਹੁੰਦਾ। ਕੁੱਲ ਮਿਲਾ ਕੇ ਜਿਹੜਾ ਵਾ ਆਲੇ ਦੁਆਲੇ ਟੈਂਪਰੇਚਰ ਬਹੁਤ ਡਾਊਨ ਹੁੰਦਾ ਆ। ਤੇ ਜਿਹੜੀ ਸਾਡੀ ਬਾਡੀ ਆ, ਉਹਦਾ ਟੈਂਪਰੇਚਰ ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਵਾ 37 ਡਿਗਰੀ ਸੈਲਸੀਅਸ ਇਹ ਲਗਭਗ ਹੁੰਦਾ ਆ। ਤੇ ਇੰਨੇ ਜਿਹੜਾ ਟੈਂਪਰੇਚਰ ਸਾਡੀ ਬਾਡੀ ਦਾ ਆ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਅਸੀਂ ਸਰਦੀਆਂ ਦੇ ਵਿੱਚ ਵਿਆਹਾਂ ਸ਼ਾਦੀਆਂ 'ਚ ਜਾਂਦੇ ਖੁੱਲ੍ਹੇ ਵਿੱਚ, ਖਾਸ ਕਰਕੇ ਚਾਹੇ ਔਰਤਾਂ ਹੋਣ ਚਾਹੇ ਮਰਦ ਹੋਣ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਪੈਲਸ ਦੇ ਅੰਦਰ ਜਾਂ ਰਿਜ਼ੋਰਟ ਜਾਂ ਫਾਰਮ ਦੇ ਅੰਦਰ ਵੀ ਬਹਿਣਾ ਹੁੰਦਾ ਤੇ ਬਹੁਤ ਸਾਰੇ ਲੋਕ ਬਾਹਰ ਵੀ ਬੈਠ ਜਾਂਦੇ ਨੇ, ਤੇ ਉੱਥੇ ਆਲੇ ਦੁਆਲੇ ਠੰਡੀ ਹਵਾ ਪੈਂਦੀ ਆ। ਤੇ ਉੱਥੇ ਕੀ ਹੋ ਰਿਹਾ ਹੁੰਦਾ ਕਿ ਜਿਹੜੇ ਬਹੁਤ ਸਾਰੇ ਲੋਕ ਆ, ਉਹ ਠੰਡੀਆਂ ਚੀਜ਼ਾਂ ਹੀ ਖਾ ਰਹੇ ਹੁੰਦੇ ਨੇ, ਜਿਵੇਂ ਫਰੂਟ ਹੋ ਗਏ ਜਾਂ ਹੋਰ ਚੀਜ਼ਾਂ ਹੋ ਗਈਆਂ, ਗੋਲ ਗੱਪੇ ਹੋ ਗਏ, ਚਾਟ ਹੋ ਗਈ ਜਾਂ ਕੁਛ ਵੀ ਲਾ ਲਓ, ਹੈ ਨਾ। ਉਹ ਕੀ ਹੁੰਦੀਆਂ, ਉਹ ਵੀ ਠੰਡੀਆਂ ਹੁੰਦੀਆਂ ਨੇ। ਹੁਣ ਉਹਨਾਂ ਦਾ ਟੈਂਪਰੇਚਰ ਬਹੁਤ ਥੱਲੇ ਆਉਂਦਾ, ਯਾਨੀ ਕਿ ਉਹ ਵੀ ਲਗਭਗ 1 ਡਿਗਰੀ ਤੋਂ 5 ਜਾਂ 10 ਡਿਗਰੀ ਦੇ ਟੈਂਪਰੇਚਰ 'ਚ ਹੁੰਦੀਆਂ ਨੇ। ਜਿਹੜੇ ਲੋਕ ਹਾਰਟ ਦੇ ਮਰੀਜ਼ ਹੁੰਦੇ ਨੇ, ਦਿਲ ਦੇ ਮਰੀਜ਼ ਹੁੰਦੇ ਨੇ, ਸਾਹ ਦੇ ਮਰੀਜ਼ ਹੁੰਦੇ ਨੇ, ਜਾਂ ਜਿਨ੍ਹਾਂ ਨੇ ਸਟੈਂਟ ਪਾਇਆ ਹੁੰਦਾ ਆ, ਜਾਂ ਜਿਨ੍ਹਾਂ ਨੂੰ ਇਹੋ ਜਿਹੀ ਨੌਬਤ ਹੁੰਦੀ ਆ, ਉਹ ਫਿਰ ਵੀ ਉਹ ਕਹਿੰਦੇ ਆ, ਜਦੋਂ ਵਿਆਹਾਂ ਜਾਂਦੇ, ਉਹ ਕਹਿੰਦੇ ਜੇ ਆਪਾਂ ਕੁਝ ਖਾਧਾ ਪੀਤਾ ਨਾ, ਅਗਲਾ ਕਹੂਗਾ ਯਾਰ ਇਹਨਾਂ ਨੂੰ ਖੁਸ਼ੀ ਨਹੀਂ ਹੋਈ, ਇਹਨਾਂ ਨੂੰ ਚੰਗਾ ਨਹੀਂ ਲੱਗਾ। ਵਧੋ ਵਧੀ ਉਹ ਵੀ ਜੂਸ ਪੀ ਲੈਣਗੇ, ਮਠਿਆਈ ਥੋੜ੍ਹੀ ਬਹੁਤੀ ਖਾ ਲੈਣਗੇ, ਕੋਈ ਚਾਟ ਵਗੈਰਾ ਖਾ ਲਈ, ਕੁਛ ਹੋਰ ਖਾ ਲਿਆ। ਕੀ ਹੁੰਦਾ ਕਿ ਉਹਨਾਂ ਦੀ ਬਾਡੀ ਦੇ ਅੰਦਰ ਜਿਹੜਾ ਟੈਂਪਰੇਚਰ ਆ, ਉਹ ਹੋਰ ਡਾਊਨ ਹੋਣਾ ਸ਼ੁਰੂ ਹੋ ਜਾਂਦਾ। ਸਾਡੇ ਅੰਦਰ ਜੇ ਗਰਮੀ ਰਵੇਗੀ ਤਾਂ ਖੂਨ ਚੱਲੇਗਾ ਨਾ ਵੈਸਲਸ। ਜੇ ਸਾਡੇ ਅੰਦਰ ਟੈਂਪਰੇਚਰ ਘੱਟ ਜਾਏਗਾ ਤੇ ਕੀ ਹੋਏਗਾ ਕਿ ਸਾਡੀਆਂ ਨਾੜੀਆਂ ਬਲੋਕਿੰਗ ਕਰਨੀਆਂ ਸ਼ੁਰੂ ਕਰ ਦੇਣਗੀਆਂ। ਜਦੋਂ ਬਲੋਕਿੰਗ ਹੋਣਗੀਆਂ, heart attack ਹੋਵੇਗਾ। ਅਸੀਂ ਖਾ ਤੇ ਠੰਡੀਆਂ ਚੀਜ਼ਾਂ ਰਹੇ ਹਾਂ। ਹਾਂ, ਇੱਕ ਦੋ ਠੰਡੀ ਚੀਜ਼ ਖਾ ਲਈਏ, ਕੋਈ ਗੱਲ ਨਹੀਂ। ਜਦੋਂ ਅਸੀਂ ਹਰ ਚੀਜ਼ ਹੀ ਠੰਡੀ ਖਾਈ ਜਾ ਰਹੇ ਹਾਂ, ਤਾਂ ਉਹਦੇ ਨਾਲ ਸਾਡੀ ਬਲੋਕਿੰਗ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਦੂਸਰਾ, ਕਈ ਲੋਕ ਮੋਟਰਸਾਈਕਲ ਤੇ ਜਾਂਦੇ ਨੇ, ਕਈ ਲੋਕਾਂ ਨੇ ਕੱਪੜੇ ਥੱਲੇ ਗਰਮ ਨਹੀਂ ਪਾਏ ਹੁੰਦੇ, ਜਿਵੇਂ ਮੰਨ ਲਓ ਪੈਂਟ ਦੇ ਥੱਲੇ ਗਰਮ ਕੱਪੜੇ ਪਾਉਣੇ ਜਾਂ ਆਪਣੀ ਸ਼ਰਟ ਦੇ ਥੱਲੇ ਗਰਮ ਕੱਪੜੇ ਪਾਉਣੇ, ਉਹ ਵੀ ਨਹੀਂ ਪਾਏ ਹੁੰਦੇ। ਕਈਆਂ ਔਰਤਾਂ ਨੇ ਤੇ ਸਿੰਪਲ ਕੱਪੜੇ ਪਾਏ ਹੁੰਦੇ ਨੇ, ਜਿੱਦਾਂ ਵੀ ਅਸੀਂ ਵਿਖਾਉਣ ਦੇ ਲਈ, ਥੱਲੇ ਉਹਨਾਂ ਨੇ ਗਰਮ ਕੱਪੜੇ ਨਹੀਂ ਪਾਏ ਹੁੰਦੇ। ਇਸੇ ਤਰ੍ਹਾਂ ਕੁਝ ਕੁ ਬੱਚੇ, ਕੁਝ ਕੁ ਮਰਦ ਵੀ ਕਰਦੇ ਨੇ। ਉੱਤੋਂ ਠੰਡੀ ਹਵਾ ਪੈਣ ਕਰਕੇ ਕੀ ਹੁੰਦਾ ਕਿ ਫਿਰ ਉਹਨਾਂ ਦੀਆਂ ਜਿਹੜੀਆਂ ਨਾਲੀਆਂ ਨੇ, ਬਲੋਕਿੰਗ ਹੋ ਜਾਂਦੀਆਂ ਨੇ। ਹੁਣ ਅੰਦਰ ਖੂਨ ਕਿੰਨਾ ਕੁ ਕੰਮ ਕਰ ਲਏਗਾ? ਤੁਸੀਂ ਤਾਂ ਸਭ ਪੜ੍ਹੇ ਲਿਖੇ ਹੋ, ਸੂਝਵਾਨ ਹੋ।
ਜੇ ਆਪਾਂ ਆਮ ਤੌਰ ਤੇ ਘਰਾਂ 'ਚ ਸਾਨੂੰ heart attack ਕਿਉਂ ਨਹੀਂ ਹੁੰਦਾ? ਆਪਾਂ ਘਰਾਂ ਦੇ ਵਿੱਚ ਸਰਦੀਆਂ 'ਚ ਕਹਿੰਦੇ ਦੁੱਧ ਗਰਮ ਕਰ ਲਓ, ਗਰਮ ਗਰਮ ਦੁੱਧ ਪੀ ਲਿਆ ਤੇ ਉਹਦੇ ਨਾਲ ਜਿਹੜੀ ਸਾਡੇ ਅੰਦਰ ਗਰਮੀ ਹੋਰ ਪੈਦਾ ਹੋ ਜਾਂਦੀ ਆ, ਫਿਰ ਉੱਥੇ ਬਲੋਕਿੰਗ ਨਹੀਂ ਹੁੰਦੀ। ਆਮ ਤੌਰ ਤੇ ਆਪਾਂ ਕਹਿ ਦਿੰਦੇ ਚਲੋ ਚਾਹ ਬਣਾ ਲਓ, ਕਈ ਲੋਕ ਕਹਿਣਗੇ ਚਾਹ ਹੀ ਪੀ ਲੈਂਦੇ, ਚਲੋ ਗਰਮ ਗਰਮ ਚਾਹ ਹੀ ਪੀ ਲਈਏ, ਉਹ ਫਿਰ ਸਾਡੇ ਅੰਦਰ ਗਰਮੀ ਪੈਦਾ ਹੁੰਦੀ, ਸਾਡੀ ਬਲੋਕਿੰਗ ਨਹੀਂ ਹੁੰਦੀ। ਘਰ ਦੇ ਵਾਏ ਵਿਆਹਾਂ ਦੇ ਸਮਾਗਮਾਂ ਦੇ ਵਿੱਚ ਕਿੰਨਾ ਫਰਕ ਹੈ, ਉੱਥੇ ਕੋਈ ਚਾਹ ਨਹੀਂ ਪੀਂਦਾ, ਕੋਈ ਕੌਫੀ ਨਹੀਂ ਪੀਂਦਾ ਗਰਮ ਗਰਮ। ਲੋਕੀ ਠੰਡੀਆਂ ਚੀਜ਼ਾਂ ਨੱਪੀ ਜਾਂਦੇ, ਖਾਈ ਜਾਂਦੇ ਆ, ਫਰੂਟ ਖਾਈ ਜਾਂਦੇ, ਸਵੀਟ ਖਾਈ ਜਾਂਦੇ ਨੇ, ਆਈਸਕ੍ਰੀਮ ਖਾਈ ਜਾਂਦੇ ਨੇ, ਉਹ ਸਮੋਸੇ ਖਾਈ ਜਾਂਦੇ ਨੇ, ਜਾਂ ਮੰਨ ਲਓ ਕਈ ਤਰ੍ਹਾਂ ਦੀਆਂ ਹੋਰ ਚੀਜ਼ਾਂ ਜਿਹੜੀਆਂ ਨੇ, ਗੋਲ ਗੱਪੇ ਖਾਈ ਜਾਣਗੇ। ਉਹ ਠੰਡੀਆਂ ਚੀਜ਼ਾਂ ਦੇ ਨਾਲ ਸਾਡੇ ਅੰਦਰ ਜਿਹੜੀਆਂ ਨੇ ਬਲੋਕਿੰਗ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਣੀ ਸਿਹਤ ਦਾ ਖਿਆਲ ਰੱਖੋ, ਇਹੋ ਜਿਹੇ ਸਮਾਗਮਾਂ 'ਚ ਗਰਮ ਕੱਪੜੇ ਪਾ ਕੇ ਜਾਓ, ਗਰਮ ਪਾਣੀ ਜਿਹੜਾ ਵਾ ਕੋਸਾ ਪੀਣਾ ਚਾਹੀਦਾ। ਜੇ ਵਿਆਹਾਂ 'ਚ ਵੀ ਕੋਸਾ ਪਾਣੀ ਦਾ ਪ੍ਰਬੰਧ ਹੋ ਜੇ ਤੇ ਕੋਈ ਮਾੜੀ ਗੱਲ ਨਹੀਂ, ਤੇ ਗਰਮ ਚੀਜ਼ਾਂ ਹੀ ਖਾਓ ਜਿੰਨੀ ਵੀ ਤੁਸੀਂ ਟੇਸਟ ਮੁਤਾਬਕ ਖਾਣੀ ਆ, ਤੇ ਬਚੋ, ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਮਰਜ਼ੀ ਬਾਕੀ ਤੁਹਾਡੀ ਆ, ਸੂਝਵਾਨ ਤੁਸੀਂ ਹੋ, ਲੋਕਾਂ ਨੂੰ ਤੁਸੀਂ ਜਾਗਰੂਕ ਵੀ ਕਰਦੇ ਹੋ। ਮੇਰਾ ਫਰਜ਼ ਸੀ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਦਾ ਕਿ ਦਸੰਬਰ ਜਨਵਰੀ ਮਹੀਨੇ heart attack ਦਾ ਕਾਰਨ ਸਾਡੇ ਮੌਸਮ ਦਾ ਠੰਡਾ ਹੋਣਾ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka.